ਵੀਰਾਂ ਦੇ ਦਰਦੀ ਹੁੰਦੇ, ਲੋਕੋ ਵੀਰ ਵੀਰਾਂ ਦੀਆਂ ਬਾਵਾਂ। ਤੇ ਨਾਸਰ ਢਿੱਲੋਂ ਵਰਗੇ ਬੰਦਿਆਂ ਦੇ ਨਾਲ ਕੀ ਮੁਹੱਬਤ ਹੁੰਦੀ ਹੈ ਕਿ ਸੱਜਣ ਇਹਨਾਂ ਦੀ ਜਿਹੜੀਆਂ ਮੁਹੱਬਤ ਤੇ ਪਿਆਰ ਹੈ ਕਿ ਸੱਜਣਾ ਨਾਲ ਸੱਜ ਜਾਂਦੇ ਨੇ ਭਾਈਆ, ਜੰਗਲ ਹੋਣ ਜਾਂ ਬੇਲੇ, ਓਏ ਆਪਣਿਆਂ ਬਾਝ ਨਹੀਂ। ਜੀ ਅਸਲਾਮ ਅਲੈਕੁਮ ਰਹਿਮਤੁਲਾਹਿ ਵਬਰਕਾਤੁਹੂ ਔਰ ਸਤਿ ਸ੍ਰੀ ਅਕਾਲ ਜਿਹੜੇ ਚੜ੍ਹਦੇ ਔਰ ਲਹਿੰਦੇ ਪੰਜਾਬ ਤੋਂ ਸਾਨੂੰ ਵੇਖ ਰਹੇ ਨੇ। ਤੇ ਭਾਈ ਨਾਸਰ ਢਿੱਲੋਂ ਸਾਹਿਬ ਆਏ ਨੇ, ਕਰੋੜਾਂ ਦਿਲਾਂ ਦੀ ਜਾਨ, ਜਿਹੜਾ ਦਿਲਾਂ ਵਿੱਚ ਰਾਜ ਕਰਦੇ ਨੇ ਤੇ ਪੰਜਾਬੀਆਂ ਨੂੰ ਇੱਕ ਦੂਸਰੇ ਦੇ ਨਾਲ ਮਿਲਾਉਂਦੇ ਨੇ, ਉਹ ਉਹ ਸ਼ਖਸੀਅਤ ਨੂੰ ਜਿਹਨੂੰ ਸਾਰੇ ਵੇਖਣਾ ਚਾਹੁੰਦੇ। ਇਹ ਲਾੜਾ ਆ ਗਿਆ ਜੀ। ਅਸੀਂ ਸਾਡੇ ਤੋਂ ਬਗੈਰ ਬਰਾਤ ਟੁਰ ਸਕਦੀ ਏ? ਇਹ ਉਹ ਲਾੜਾ ਏ ਜਿਹਦੇ ਬਗੈਰ ਬਰਾਤ ਨਹੀਂ ਟੁਰਦੀ। ਭਾਜੀ ਬਹੁਤ ਸ਼ੁਕਰੀਆ ਜੀ, ਇਹ ਮੁਹੱਬਤਾਂ ਨੇ, ਇਹ ਪਿਆਰ ਏ, ਅੱਲਾਹ ਪਾਕ ਦੀ ਜ਼ਾਤ ਸਲਾਮਤ ਰੱਖੇ। ਮੈਂ ਦੁਨੀਆ ਨੂੰ ਇੱਕ ਪੈਗਾਮ, ਇੱਕ ਮੈਸੇਜ ਦੇਣਾ ਚਾਹਨਾ ਕਿ ਪੰਜਾਬੀ ਭਾਈ ਸਾਰੇ ਇੱਕ ਦੂਸਰੇ ਨਾਲ ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ। ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਜਿੰਨੇ ਵੀ ਵੀਰ ਸਾਨੂੰ ਵੇਖ ਰਹੇ ਨੇ, ਆਈ ਜੀ ਪੰਜਾਬ ਡਾਕਟਰ ਉਸਮਾਨ ਅਨਵਰ ਸਾਹਿਬ ਦੀ ਮੁਹੱਬਤਾਂ ਦਾ ਸ਼ੁਕਰੀਆ, ਜਿਨ੍ਹਾਂ ਨੇ ਸਿੱਖ ਕਮਿਊਨਿਟੀ ਵਾਸਤੇ ਸਾਨੂੰ ਐਜ਼ ਅ ਅੰਬੈਸਡਰ ਚੁਣਿਆ, ਔਰ ਚੀਫ ਸੈਕਟਰੀ ਸਾਹਿਬ ਪੰਜਾਬ ਉਹਨਾਂ ਦੀ ਵੀ ਸ਼ੁਕਰੀਆ, ਔਰ ਸੀਐਮ ਪੰਜਾਬ ਉਹਨਾਂ ਦਾ ਵੀ ਸ਼ੁਕਰੀਆ। ਭਾਈਜਾਨ ਬਹੁਤ ਮੁਹੱਬਤਾਂ ਸੀ।
ਸਰ, ਤੁਹਾਡੀ ਮੁਹੱਬਤ ਦਾ ਸ਼ੁਕਰੀਆ।
ਹਾਂਜੀ।
ਤੇ ਮੈਂ ਜਿਵੇਂ ਤੁਸੀਂ ਫਰਮਾਇਆ ਨਾ, ਇਸ ਵਾਰੀ ਇਸ ਤਰ੍ਹਾਂ ਅੱਗੇ ਨਾਲੋਂ ਫਰਕ ਹੈ ਸਰ, ਤੁਸੀਂ ਸਾਰੇ ਰਾਹ 'ਚ ਵੇਖਿਆ ਹੋਣਾ।
ਜੀ। ਜੀ, ਜੀ।
ਇੰਤਜ਼ਾਮਾਤ ਬਹੁਤ ਵਧੀਆ, ਸਫਾਈ ਸੁਥਰਾਈ ਵਾਲਾ ਹੈ, ਜ਼ਬਰਦਸਤ। ਤੇ ਸਰਕਾਰੀ ਤੌਰ ਤੇ ਵੀ ਸਾਰਿਆਂ ਨੂੰ ਇਹ ਵੀ ਜਿਹੜੇ ਇਸ ਚੀਜ਼ ਨੂੰ ਪ੍ਰਮੋਟ ਕਰਦੇ ਆ ਵੀ ਭਾਈਚਾਰੇ ਨੂੰ, ਉਹਨਾਂ ਨੂੰ ਖਾਸ ਤੌਰ ਤੇ ਕਹਿੰਦੇ ਵੀ ਤੁਸੀਂ ਆਓ ਵੀ ਆ ਕੇ ਲੋਕਾਂ ਤੱਕ ਸੁਨਾਮ ਪਹੁੰਚਾਓ।
ਜੀ, ਜੀ। ਜੀ, ਜੀ। ਜੀ, ਜੀ।
ਉਹਦੇ ਜਿਵੇਂ ਆਈਜੀ ਸਾਹਿਬ ਦਾ, ਪੰਜਾਬ ਗਵਰਨਮੈਂਟ ਦਾ, ਸਾਰੇ ਅ, ਬਹੁਤ ਵਧੀਆ ਇਨੀਸ਼ੀਏਟਿਵ ਹੈ ਵੀ ਇਸ ਤਰ੍ਹਾਂ ਹੋਣਾ ਵੀ ਚਾਹੀਦਾ ਵੀ ਪਾਕਿਸਤਾਨ ਦਾ ਜਿਹੜਾ ਅਸਲ ਚਿਹਰਾ, ਅਸਲ ਅ, ਹੈ ਕਿਰਦਾਰ ਆ, ਤੇ ਪਿਆਰ ਮੁਹੱਬਤ ਵਾਲਾ ਲੋਕਾਂ ਤੱਕ ਪਹੁੰਚਣਾ ਵੀ ਚਾਹੀਦਾ।
ਜੀ, ਜੀ। ਬਿਲਕੁਲ। ਤੇ ਉਹਨੇ ਕਿਹਾ ਵੀਰ ਵੀਰਾਂ ਦੇ ਦਰਦੀ ਹੁੰਦੇ, ਲੋਕੋ ਵੀਰ ਵੀਰਾਂ ਦੀਆਂ ਬਾਵਾਂ। ਬਾਪ ਨੇ ਸਿਰ ਦਾ ਤਾਜ ਮੁਹੰਮਦ, ਲੋਕੋ ਮਾਵਾਂ ਠੰਡੀਆਂ ਛਾਵਾਂ। ਤੇ ਨਾਸਰ ਢਿੱਲੋਂ ਵਰਗੇ ਬੰਦਿਆਂ ਦੇ ਨਾਲ ਕੀ ਮੁਹੱਬਤ ਹੁੰਦੀ ਹੈ ਕਿ ਸੱਜਣ ਇਹਨਾਂ ਦੀ ਜਿਹੜੀਆਂ ਮੁਹੱਬਤ ਤੇ ਪਿਆਰ ਹੈ ਕਿ ਸੱਜਣਾ ਨਾਲ ਸੱਜ ਜਾਂਦੇ ਨੇ ਭਾਈਆ, ਜੰਗਲ ਹੋਣ ਜਾਂ ਬੇਲੇ, ਓਏ ਆਪਣਿਆਂ ਬਾਝ ਨਹੀਂ ਚੰਗੇ ਲੱਗਦੇ। ਸਰਦਾਰ ਜੀ ਇਹ।